ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਸਾਡੇ ਜ਼ਿਲ੍ਹਾ ਪਟਿਆਲਾ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਇਹ ਨਾਕੇ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਅੱਜ ਬਹਾਦਰਗੜ੍ਹ, ਜਿਹੜਾ ਕਿ ਟੋਲ ਪਲਾਜ਼ਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਹੈ। ਕੋਈ ਵੀ ਵਿਅਕਤੀ ਹੈ ਜਿਹੜਾ ਆ ਰਿਹਾ, ਉਹ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੇ ਡਰਿੰਕ ਤੇ ਨਹੀਂ ਕੀਤੀ, ਔਰ ਜੇ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਉਸ ਦਾ ਜਿਹੜੇ ਆ ਚਲਾਨ ਕੱਟਿਆ ਜਾ ਰਿਹਾ ਔਰ ਗੱਡੀ ਜਿਹੜੀ ਆ ਉਹਨੂੰ ਬਾਉਂਡ ਕੀਤਾ ਜਾ ਰਿਹਾ। ਦੇਖੋ, ਜਿਹੜਾ ਇਹਦਾ ਚਲਾਨ ਹੈ, ਕਰੀਬ 10-15 ਹਜ਼ਾਰ ਤੋਂ ਲੈ ਕੇ 25,000 ਰੁਪਏ ਤੱਕ ਦਾ ਜੁਰਮਾਨਾ, ਜੋ ਕਿ ਆਰਟੀਓ ਸਾਹਿਬ ਜਾਂ ਜੱਜ ਸਾਹਿਬ ਕਰਦੇ ਆ। ਔਰ ਉਸ ਬੰਦੇ ਨੂੰ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਸਸਪੈਂਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਔਰ ਉਸ ਵਿਅਕਤੀ ਨੂੰ ਜੇਲ੍ਹ ਵੀ ਹੋ ਸਕਦੀ ਹੈ, ਪਲੱਸ ਜੁਰਮਾਨਾ ਵੀ ਹੋਵੇਗਾ। ਸੋ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਾਨੂੰ ਡਰਿੰਕ ਕਰਕੇ ਡਰਾਈਵਿੰਗ ਨਹੀਂ ਕਰਨੀ ਚਾਹੀਦੀ। ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਸਹੀ ਡਰਾਈਵਿੰਗ ਕਰ ਰਹੇ ਆ, ਉਹਨਾਂ ਦੀ ਵੀ ਜਾਨ ਚਲੀ ਜਾਂਦੀ ਆ, ਜੋ ਕਿ ਡਰਿੰਕ ਕਰਕੇ ਡਰਾਈਵਿੰਗ ਕਰਦੇ ਆ। ਸੋ ਸਭ ਤੋਂ ਖਤਰਨਾਕ ਡਰਾਈਵਿੰਗ ਕਰਦੇ ਸਮੇਂ ਜਿਹੜੀ ਆ ਡਰਿੰਕ ਕਰਕੇ ਡਰਾਈਵਿੰਗ, ਇਹ ਬਹੁਤ ਮਾੜੀ ਆ, ਸਾਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ। ਕਰੀਬ 6 ਚਲਾਨ ਅਸੀਂ ਕੀਤੇ ਆ ਔਰ ਅਸੀਂ ਇੱਥੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਕਿ ਪਿੱਛੇ ਬੈਕ ਸਾਈਡ ਤੇ ਜਿਹੜੀਆਂ ਸੀਟਾਂ ਆ, ਸੀਟ ਬੈਲਟ ਉੱਥੇ ਵੀ ਲਗਾ ਕੇ ਚੱਲਣੀ ਆ। ਇਹ ਨਹੀਂ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਬੈਕ ਸਾਈਡ ਤੇ ਬੈਠੇ ਆ, ਜਦੋਂ ਕਿਤੇ ਐਕਸੀਡੈਂਟ ਹੁੰਦਾ, ਅਚਾਨਕ ਹੁੰਦਾ, ਪਿੱਛੇ ਬੈਠੇ ਵਿਅਕਤੀਆਂ ਦੀ ਵੀ ਜਿਹੜੀ ਆ ਉਹ ਜਾਨ ਚਲੀ ਜਾਂਦੀ ਆ। ਸੀਟ ਬੈਲਟ ਲੱਗੀ ਹੋਵੇ, ਜਾਨ ਬਚ ਜਾਂਦੀ ਹੈ। ਸੋ ਮੈਂ ਇਹੀ ਅਪੀਲ ਕਰਦਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਡਰੈਸਟ ਆ, ਉਹ ਸ਼ੌਕੀਨ ਦੇ ਨਾਲ ਉਤਾਰ ਕੇ ਰੱਖ ਲੈਂਦੇ ਆ। ਅਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਕਿਉਂਕਿ ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਜੇ ਪਿੱਛੇ ਹੈਡਰੈਸਟ ਨਹੀਂ ਲੱਗਿਆ ਤਾਂ ਧੌਣ ਦੇ ਮਣਕੇ ਟੁੱਟ ਜਾਂਦੇ ਆ। ਦੁਨੀਆ ਤੇ ਕੋਈ ਵੀ ਇਹੋ ਜਿਹਾ ਡਾਕਟਰ ਨਹੀਂ ਜਿਹੜਾ ਉਹਨਾਂ ਨੂੰ ਸਹੀ ਕਰ ਸਕੇ। ਸੋ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਤੇ ਦੋਸਤਾਂ ਨੂੰ ਵੀ, ਭੈਣ ਭਰਾਵਾਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਨੂੰ ਬਚਾਈਏ।